ਲਈਏ। ਸੋਲਾਂ ਮਾਡਲ ਬਾਈ, ਨੰਬਰ ਕਿੱਥੋਂ ਦਾ?
ਇਹ ਬੀਬੀ ਤੇਰਾਂ ਸੰਗਰੂਰ ਦਾ ਹੀ ਨੰਬਰ ਆ ਬਾਈ ਲੋਕਲ।
ਸੰਗਰੂਰ ਦਾ ਨੰਬਰ ਆ, ਫਸਟ ਪਾਰਟੀ,
ਫਸਟ ਪਾਰਟੀ, ਨਗਦ ਕੈਸ਼, ਚੌਦਾਂ ਸੌ ਘੰਟਾ ਓਰੀਜਨਲ ਹੀ ਚੱਲਿਆ।
ਚੌਦਾਂ ਸੌ ਘੰਟਾ ਓਰੀਜਨਲ ਚੱਲਿਆ, ਟਾਇਰ ਨਵੇਂ ਲਵਾਤੇ ਚੌਕੜ
ਟਾਇਰ ਨਵੇਂ, ਨਾਲ ਟਾਇਰ ਸੱਤਰ ਪੈਸੇ ਸੀ ਬਾਈ।
ਐਮ ਆਰ ਐਫ, ਠੀਕ ਆ, ਉਵੇਂ ਦਿਸੀ ਜਾਂਦਾ।
ਤੇ ਉਹਨਾਂ ਨੂੰ ਫਿਰ ਹਾਲ ਅੱਧੇ ਹੀ ਦੱਸਦਾ ਸੀਗਾ।
ਚੌਕੜਾ ਹੀ ਐਮ ਆਰ ਐਫ ਦਾ ਲਵਾਤਾ।
ਹਾਂ, ਚੌਕੜਾ ਐਮ ਆਰ ਐਫ ਤਾਂ ਚੌਵੀ ਮਾਡਲ ਟਾਇਰ ਨੇ ਬਾਈ।
ਇੱਥੇ ਵੀ ਚੌਵੀ ਮਾਡਲ ਟਾਇਰ ਨੇ, ਹੈਨਾ?
ਹਾਂਜੀ ਬਾਈ।
ਆਹ ਮਾਰਕਾ ਵੀ ਚੈੱਕ ਕਰਾ ਦਿਓ ਬਾਈ, ਕਹਿੰਦਾ ਚੌਵੀ ਮਾਡਲ ਟਾਇਰ ਨੇ ਤਾਂ ਚੌਵੀ ਦਾ ਮਾਰਕਾ ਵੀ ਹੈ। ਤੇ ਇਹ ਕੰਡੀਸ਼ਨ ਪੱਖੋਂ ਬਾਈ ਕਿਵੇਂ ਆ?
ਓਰੀਜਨਲ ਆ ਬਾਈ, ਜ਼ਿੰਮੇਵਾਰੀ, ਆਉਣ ਜਾਣ ਦਾ ਖਰਚਾ ਦੇ ਦਿਆਂਗੇ ਪਾਰਟੀ ਨੂੰ।
ਇੱਥੋਂ ਆਹ ਦੇਖੋ ਬਾਈ, ਇੱਥੇ ਮਾਰੀ ਬਾਈ ਦਿਖਾਈ, ਜਿੱਥੋਂ ਰੰਗ ਲਿਆ ਹੋਇਆ ਹੈਗਾ, ਪੰਪ ਤੋਂ ਲਿਆ ਹੋਇਆ ਹੈਗਾ, ਕਿਸੇ ਪਾਸੇ ਵੀ ਕੋਈ ਕਲਮ ਨਹੀਂ ਹੈਗੀ।
ਹਾਂਜੀ ਬਾਈ।
ਆ ਪੱਠੀ ਵੀ ਚੈੱਕ ਕਰਾ ਦਿਓ, ਚੌਦਾਂ ਸੌ ਘੰਟੇ ਚੱਲਿਆ ਹੋਇਆ ਹੈਗਾ, ਹਨਾ?
ਹਾਂਜੀ ਬਾਈ।
ਆਹ ਰਿੰਬਾਂ ਰੂੰਬਾਂ ਦਾ, ਮਗਰਾਟਾਂ ਦਾ ਵੀ ਵਿੱਚੋਂ ਚੈੱਕ ਕਰਾ ਦਿਓ ਬਾਈ, ਮਗਰਾਟਾਂ ਦੇ ਵਿੱਚੋਂ ਵੀ ਚੈੱਕ ਕਰਾ ਦਿਓ, ਰਿੰਬਾਂ ਦਾ ਵੀ ਚੈੱਕ ਕਰਾ ਦਿਓ। ਕਨੋਪੀ ਜਮਾਂ ਨਵੀਂ ਲਵਾਤੀ ਹੈ।
ਹਾਂਜੀ ਬਾਈ।
ਤੇ ਗੱਲ ਜੇ ਹੁਣ ਇਹਦੀ ਆਪਾਂ ਰੇਟ ਦੀ ਕਰੀਏ,
ਇਹਦਾ ਆਪਾਂ ਬਾਈ ਮੰਗਦੇ ਤਾਂ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ।
ਪੰਜ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ ਬਾਈ।
ਇਹ ਤੇ ਹੁਣ ਡਿਸਕਾਊਂਟ ਕਿੰਨਾ ਕਰੇਗਾ?
ਸਾਢੇ ਪੰਜ ਲੱਖ ਦਾ ਦੇ ਦਿਆਂਗੇ ਬਾਈ।
ਸਾਢੇ ਪੰਜ ਲੱਖ ਰੁਪਏ ਦਾ।
ਬਾਕੀ ਡਿਸਕਾਊਂਟ ਤਾਂ ਤੁਸੀਂ ਆਪ ਹੀ ਕਰ ਦੇਣਾ।
ਹੁਣ ਪੱਚੀ ਹਜ਼ਾਰ ਡਿਸਕਾਊਂਟ ਤੂੰ ਕਰਤਾ ਹੈ ਨਾ, ਫਿਰ ਪੱਚੀ ਹਜ਼ਾਰ ਮੈਂ ਕਰ ਦੇਣਾ, ਨਹੀਂ ਹੁੰਦਾ।
ਹਾਂਜੀ ਬਾਈ। ਧੱਕਾ ਹੋ ਜੂ।
ਠੀਕ ਹੈ, ਪੰਜ ਲੱਖ ਪੱਚੀ ਹਜ਼ਾਰ ਰੁਪਏ ਚ ਦੇ ਦੀ।
ਕੋਈ ਗੱਲ ਨਹੀਂ ਬਾਈ। ਕੋਈ ਗੱਲ ਨਹੀਂ।
ਠੀਕ ਆ, ਤੇ ਤੇ ਲੋਨ ਕਿੰਨੇ ਦਾ ਹੋ ਜੂ?
ਇਹ ਤਾਂ ਬਾਈ ਸਾਢੇ ਕੁ ਚਾਰ ਲੱਖ ਦਾ ਹੋ ਜੂ।
ਸਾਢੇ ਚਾਰ ਲੱਖ ਰੁਪਏ ਦਾ ਤਾਂ ਲੋਨ ਹੋ ਜੂ, ਪਿੱਛੇ ਰਹਿ ਗਿਆ ਪਝੱਤਰ ਹਜ਼ਾਰ ਰੁਪਇਆ।
ਹੋ ਜੂ।
ਵੀ ਪਝੱਤਰ ਹਜ਼ਾਰ ਲਿਆਓ, ਆਹ ਟਰੈਕਟਰ ਲੈ ਜਾਓ, ਹੈਨਾ?
ਟਰੈਕਟਰ। ਹਾਂਜੀ ਬਾਈ।
ਤੇ।